ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਚੰਨ ਦਾ ਟੁਕੜਾ ਨਹੀਂ ਹੈ, ਤੂੰ ਤਾਂ ਪੂਰਾ ਚੰਨ ਹੈ ਕੁੜੇ। ਇਹ ਬੋਲ ਹਰਮੀਤ ਨੂੰ ਸ਼ਗਨ ਕਰਨ ਆਈ ਉਸਦੀ ਸੱਸ ਨੇ ਆਖੇ। ਕੋਲ ਖੜ੍ਹੀਆਂ ਹਰਮੀਤ ਦੀਆਂ ਚਾਚੀਆਂ-ਤਾਈਆਂ ਉਸਨੂੰ ਆਖ ਰਹੀਆਂ ਸਨ ਕਿ ਤੂੰ ਭਾਗਾਂ ਵਾਲੀ ਹੈਂ, ਪਰ ਕੌਣ ਜਾਣਦਾ ਸੀ ਚੰਨ ਵਰਗੀਆਂ ਸ਼ਕਲਾਂ ਵਾਲੇ ਵੀ ਕਿਸਮਤ ਤੋਂ ਕੋਰੇ ਹੁੰਦੇ ਹਨ। ਫਿਰ ਵੀ ਇਹ ਬੋਲ ਸਾਬਤ ਕਰਨ ਲਈ ਹਰਮੀਤ ਨੂੰ ਕਿਹੜੇ-ਕਿਹੜੇ ਹਾਲਾਤਾਂ ਵਿੱਚੋਂ ਗੁਜ਼ਰਨਾ ਪੈਣਾ ਸੀ, ਇਹ ਕਿਸੇ ਨੂੰ ਵੀ ਨਹੀਂ ਸੀ ਪਤਾ। ਵਿਆਹ ਹੋਇਆਂ ਅਜੇ ਉਸਦੇ ਹੱਥਾਂ ਦੀ ਮਹਿੰਦੀ ਤੱਕ ਨਹੀਂ ਸੀ ਲੱਥੀ, ਦਿਲ ਦੇ ਅਰਮਾਨ ਵੀ ਪੂਰੇ ਨਹੀਂ ਸੀ ਹੋਏ ਕਿ ਉਸਦੇ ਪੰਦਰਾਂ ਸਾਲ ਦੇ ਦਿਓਰ ਦਾ ਪਟਿਆਲਾ ਰੋਡ 'ਤੇ ਭਿਆਨਕ ਐਕਸੀਡੈਂਟ ਹੋ ਗਿਆ। ਜਿਸ ਵਿੱਚ ਉਸਦੀਆਂ ਦੋਨੋਂ ਲੱਤਾਂ ਵੱਢੀਆਂ ਗਈਆਂ। ਬਸ ਉਸਦੇ ਸਾਹ ਹੀ ਚੱਲਦੇ ਸਨ। ਕੁਝ ਪੈਸੇ ਟਰੱਕ ਵਾਲਿਆਂ ਤੋਂ ਮਿਲੇ ਸਨ, ਪਰ ਸਾਰੇ ਉਸਦੇ ਇਲਾਜ 'ਤੇ ਹੀ ਲੱਗ ਗਏ ਸਨ। ਹਸਪਤਾਲ ਤੋਂ ਘਰ ਲਿਆਂਦਾ। ਉਸਦੀ ਵੀ ਕਿਰਿਆ, ਬਾਥਰੂਮ, ਨਹਾਉਣਾ ਸਭ ਮੰਜੇ 'ਤੇ ਹੀ ਹੁੰਦਾ ਸੀ। ਉਹ ਬੋਲਣਾ ਵੀ ਹਟ ਗਿਆ ਸੀ, ਬਸ ਇਸ਼ਾਰੇ ਹੀ ਕਰਦਾ ਸੀ। ਪੂਰੇ ਘਰ ਵਿੱਚ ਸੋਗ ਪੈਦਾ ਹੋ ਗਿਆ ਸੀ। ਦੂਰੋਂ ਨੇੜਿਓਂ ਰਿਸ਼ਤੇਦਾਰ ਪਤਾ ਲੈਣ ਆਉਂਦੇ। ਦੁੱਖ ਦਰਦ ਸਾਂਝਾ ਕਰਦੇ ਤੇ ਚਲੇ ਜਾਂਦੇ। ਮੁਹੱਲੇ ਵਾਲੇ ਵੀ ਪਤਾ ਲੈਣ ਆਉਂਦੇ, ਪਰ ਕੁਝ ਗੁਆਂਢੀ ਔਰਤਾਂ ਰੋਜ਼ ਹੀ ਹਰਮੀਤ ਦੀ ਸੱਸ ਕੋਲ ਆਉਂਦੀਆਂ ਤੇ ਕਾਫ਼ੀ-ਕਾਫ਼ੀ ਦੇਰ ਬੈਠੀਆਂ ਰਹਿੰਦੀਆਂ। ਹਰਮੀਤ ਨੂੰ ਚਾਹ-ਪਾਣੀ ਜਾਂ ਕੁਝ ਹੋਰ ਕਾਸੇ ਲਈ ਬੁਲਾਉਣਾ ਤਾਂ ਸਭ ਦਾ ਉਸ ਪ੍ਰਤੀ ਨਜ਼ਰੀਆ ਬੜਾ ਅਜੀਬ ਜਿਹਾ ਹੁੰਦਾ ਸੀ। ਹਰਮੀਤ ਦੀ ਸੱਸ ਦਾ ਵਿਵਹਾਰ ਵੀ ਬਦਲ ਗਿਆ ਸੀ। ਉਹ ਬਹੁਤ ਰੁੱਖਾਪਣ ਦਿਖਾਉਣ ਲੱਗ ਪਈ ਸੀ। ਇੱਕ ਦਿਨ ਉਸਨੇ ਹਰਮੀਤ ਨੂੰ ਸ਼ਰੇਆਮ ਹੀ ਆਖ ਦਿੱਤਾ ਕਿ ਤੂੰ ਪੁੱਠੇ ਪੈਰਾਂ ਵਾਲੀ ਏਂ, ਮੇਰੇ ਪੁੱਤ ਨਾਲ ਮਾੜਾ ਕਰਵਾਇਆ, ਤੂੰ ਕਿੱਥੋਂ ਕੁਲਹਿਣੀ ਸਾਡੇ ਵਿਹੜੇ ਆਈ, ਮੇਰਾ ਪੁੱਤ ਖਾ ਗਈ। ਇੱਕ ਜਵਾਕ ਜਿਸਨੂੰ ਅਜੇ ਪੂਰੀ ਤਰ੍ਹਾਂ ਮੋਟਰਸਾਈਕਲ ਤਾਂ ਨਹੀਂ ਸੰਭਾਲਣਾ ਆਉਂਦਾ ਤੇ ਨਾ ਹੀ ਚਲਾਉਣਾ ਆਉਂਦਾ ਸੀ। ਤੁਸੀਂ ਉਸਨੂੰ ਮੋਟਰਸਾਈਕਲ ਦੇ ਕੇ ਹਾਈਵੇ 'ਤੇ ਭੇਜੋਗੇ ਤਾਂ ਐਕਸੀਡੈਂਟ ਤਾਂ ਹੋਵੇਗਾ ਹੀ। ਹਰਮੀਤ ਨੇ ਵੀ ਆਖ ਦਿੱਤਾ। ਉਸ ਰਾਤ ਇਹ ਗੱਲ ਉਸਨੇ ਆਪਣੇ ਪਤੀ ਨੂੰ ਨਹੀਂ ਦੱਸੀ। ਕੁਝ ਦਿਨਾਂ ਬਾਅਦ ਉਸਦੀ ਸੱਸ ਉਸਦੀ ਪੇਟੀ ਫਰੋਲਣ ਲੱਗ ਪਈ। ਹਰਮੀਤ ਨੇ ਪੁੱਛਿਆ ਵੀ ਕੀ ਚਾਹੀਦਾ ਹੈ? ਬਸ ਉਹ ਕੱਪੜੇ 'ਤੇ ਕੱਪੜੇ ਕੱਢ ਕੇ ਬਾਹਰ ਸੁੱਟੀ ਜਾਵੇ। ਇੱਕ ਲਾਲ ਰੰਗ ਦੇ ਸੂਟ ਨੂੰ ਹੱਥ ਵਿੱਚ ਫੜ ਉੱਚੀ-ਉੱਚੀ ਬੋਲਣ ਲੱਗ ਗਈ, "ਬਸ ਆਹ ਲਾਲ ਕੱਪੜੇ 'ਤੇ ਤੂੰ ਕੁਝ ਕਰਵਾ ਕੇ ਲੈ ਕੇ ਆਈ ਹੈਂ, ਤਾਂ ਹੀ ਤਾਂ ਮੇਰੇ ਪੁੱਤ ਦਾ ਇਹ ਹਾਲ ਹੋਇਆ।" ਉਹ ਹਰਮੀਤ ਦੇ ਭਾਈਆਂ ਨੂੰ ਪਿੱਟਣ ਲੱਗ ਪਈ। ਹਰਮੀਤ ਨੇ ਸਹੁਰੇ ਨੂੰ ਆਖਿਆ, ਬਾਪੂ ਜੀ, ਬੀਜੀ ਬੇਵਜ੍ਹਾ ਦਾ ਡਰਾਮਾ ਕਰ ਰਹੇ ਹਨ। ਪਰ ਸਹੁਰਾ ਵੀ ਪੁੱਤ ਦੇ ਐਕਸੀਡੈਂਟ ਤੋਂ ਬਾਅਦ ਕੁਝ ਨਹੀਂ ਸੀ ਬੋਲਦਾ। ਜਦੋਂ ਸ਼ਾਮ ਨੂੰ ਉਸਦਾ ਘਰਵਾਲਾ ਕੰਮ ਤੋਂ ਆਇਆ ਤਾਂ ਫਿਰ ਉਹੀ ਲਾਲ ਸੂਟ ਦਾ ਡਰਾਮਾ ਕਰਨਾ ਸ਼ੁਰੂ ਕਰ ਦਿੱਤਾ। ਹਰਮੀਤ ਨੇ ਕਿਹਾ, ਬੀਜੀ, ਤੈਨੂੰ ਕਿਵੇਂ ਪਤਾ ਇਹੀ ਲਾਲ ਕੱਪੜੇ ਨੇ ਆਪਣੇ ਨਿੱਕੇ ਦਾ ਐਕਸੀਡੈਂਟ ਕਰਵਾਇਆ? ਬੀਜੀ ਨੇ ਕਿਹਾ, ਮੈਨੂੰ ਵੀਰੋ ਚਿਮਟਿਆਂ ਵਾਲੇ ਬਾਬੇ ਕੋਲ ਲੈ ਕੇ ਗਈ ਸੀ। ਬਾਬੇ ਨੇ ਹੀ ਆਖਿਆ ਸੀ ਕਿ ਤੁਹਾਡੇ ਘਰ ਲਾਲ ਰੰਗ ਦਾ ਕੱਪੜਾ ਆਇਆ ਹੈ, ਤੁਹਾਡੇ ਮੁੰਡੇ ਦਾ ਐਕਸੀਡੈਂਟ ਉਸਦੇ ਕਰਕੇ ਹੀ ਹੋਇਆ ਹੈ। ਹਰਮੀਤ ਦੇ ਪਤੀ ਨੇ ਕਿਹਾ, ਬੀਜੀ, ਕਿਉਂ ਕਮਲਿਆਂ ਦੇ ਪਿੱਛੇ ਲੱਗ ਕਮਲੀ ਬਣਦੀ ਐਂ? ਮੈਂ ਲਾਲ ਰੰਗ ਦੀ ਪੱਗ ਲਈ ਸੀ ਤੇ ਇਹਨੂੰ ਸੂਟ ਲੈ ਕੇ ਦਿੱਤਾ ਸੀ। ਹੁਣ ਦੱਸ, ਮੈਂ ਨਿੱਕੇ ਦਾ ਐਕਸੀਡੈਂਟ ਕਰਵਾਇਆ? ਤੂੰ ਜ਼ਿਆਦਾ ਸਿਆਣਾ ਨਾ ਬਣ। ਤੈਨੂੰ ਨਹੀਂ ਪਤਾ ਇਸ ਚੁੜੇਲ ਦਾ, ਇਹਨੇ ਹੀ ਮੇਰਾ ਪੁੱਤ ਮੰਜੇ 'ਤੇ ਪਵਾਇਆ। ਬੰਦੇ ਖਾਣੀ ਨੇ ਮੇਰੇ ਛੋਟੇ ਨਾਲ ਮਾੜਾ ਕੀਤਾ ਹੈ, ਵੱਡੇ ਨੂੰ ਵੀ ਆਪਣੇ ਵੱਸ ਵਿੱਚ ਕੀਤਾ ਹੋਇਆ ਹੈ। ਦੋਨੋਂ ਇੱਥੋਂ ਦਫ਼ਾ ਹੋ ਜਾਓ। ਹਰਮੀਤ ਨੇ ਆਪਣੇ ਸਹੁਰੇ ਨਾਲ ਗੱਲ ਕੀਤੀ। ਉਹਨੇ ਵੀ ਇਹੀ ਆਖ ਦਿੱਤਾ ਕਿ ਫਿਲਹਾਲ ਤੁਸੀਂ ਚਲੇ ਜਾਵੋ, ਮੈਂ ਕਲੇਸ਼ ਨਹੀਂ ਚਾਹੁੰਦਾ। ਉਹਨਾਂ ਲਈ ਇਹ ਬਹੁਤ ਹੀ ਮੁਸ਼ਕਿਲ ਘੜੀ ਸੀ। ਮਲੇਸ਼ੀਆ ਕੰਮ ਕਰਦੇ ਹਰਮੀਤ ਦੇ ਭਰਾ ਨੇ ਉਸਨੂੰ ਥੋੜ੍ਹੇ ਪੈਸੇ ਭੇਜੇ। ਹਰਮੀਤ ਦਾ ਪਤੀ ਅੱਠ ਹਜ਼ਾਰ ਤਨਖਾਹ 'ਤੇ ਕੰਮ ਕਰਦਾ ਹੋਣ ਕਰਕੇ ਉਹਨਾਂ ਲਈ ਰਾਜਪੁਰੇ ਕਿਰਾਏ 'ਤੇ ਰਹਿਣਾ ਬਹੁਤ ਮੁਸ਼ਕਿਲ ਸੀ। ਬਾਰਾਂ ਪੜ੍ਹੀ ਹੋਣ ਕਰਕੇ ਹਰਮੀਤ ਨੂੰ ਰਾਜਪੁਰਾ ਦੇ ਇੱਕ ਛੋਟੇ ਜਿਹੇ ਹਸਪਤਾਲ ਵਿੱਚ ਰਸੋਈ ਵਿੱਚ ਚਾਹ-ਪਾਣੀ ਬਣਾਉਣ ਦਾ ਕੰਮ ਮਿਲ ਗਿਆ। ਕਈ ਸਾਲ ਬੀਤ ਗਏ। ਸ਼ਾਇਦ ਸਮਾਂ ਮੱਲ੍ਹਮ ਬਣ ਕੇ ਕੁਝ ਜ਼ਖ਼ਮ ਭਰਨ ਲੱਗ ਪਿਆ ਸੀ, ਪਰ ਆਪਣਿਆਂ ਤੋਂ ਦੂਰ ਹੋਣ ਦਾ ਜ਼ਖ਼ਮ ਅਜੇ ਵੀ ਅੱਲਾ ਸੀ। ਪਤਾ ਨਹੀਂ ਰੱਬ ਕਿਹੜਿਆਂ ਜਨਮਾਂ ਦੀ ਸਜ਼ਾ ਦੇ ਰਿਹਾ ਸੀ। ਇੱਕ ਦਿਨ ਹਰਮੀਤ ਸ਼ਾਮ ਨੂੰ ਛੁੱਟੀ ਕਰਕੇ ਬੱਸ ਲੈਣ ਬੱਸ ਸਟਾਪ ਵੱਲ ਵਧ ਰਹੀ ਸੀ ਕਿ ਅਚਾਨਕ ਕੰਨਾਂ ਵਿੱਚ ਆਵਾਜ਼ ਆਈ ਕਿ ਉਹ ਆਟੋ ਵਾਲਾ ਮਾਈ ਨੂੰ ਸਾਈਡ ਮਾਰ ਗਿਆ ਤੇ ਸਾਹਮਣੇ ਭੀੜ ਵਧੀ ਦਿਖੀ। ਹਰਮੀਤ ਵੱਡੀਆਂ-ਵੱਡੀਆਂ ਪਲਾਂਘਾਂ ਭਰ ਕੇ ਉੱਧਰ ਵਧੀ ਤਾਂ ਉਸਨੇ ਦੇਖਿਆ ਉਹ ਮਾਈ ਉਸਦੀ ਸੱਸ ਸੀ ਤੇ ਉਸਦੀ ਪੁੜਪੁੜੀ ਵਿੱਚੋਂ ਖੂਨ ਦੀ ਧਾਰ ਵਹਿ ਰਹੀ ਸੀ। ਹਰਮੀਤ ਨੇ ਲੋਕਾਂ ਨੂੰ ਦੱਸਿਆ ਤੇ ਉਸਨੂੰ ਆਪਣੇ ਹਸਪਤਾਲ ਲੈ ਆਈ। ਉਸਨੇ ਫੋਨ ਕਰਕੇ ਆਪਣੇ ਪਤੀ ਨੂੰ ਦੱਸ ਦਿੱਤਾ। ਡਾਕਟਰ ਨੇ ਉਸਦਾ ਜ਼ਖ਼ਮ ਸਾਫ਼ ਕਰਕੇ ਪੱਟੀ ਕਰ ਦਿੱਤੀ, ਪਰ ਅਜੇ ਉਹ ਬੇਹੋਸ਼ ਮੰਜੇ 'ਤੇ ਪਈ ਸੀ। ਹਰਮੀਤ ਕੋਲ ਬੈਠੀ ਸੋਚ ਰਹੀ ਸੀ ਕਿ ਇੱਧਰ ਤਾਂ ਸਾਡੀ ਕੋਈ ਰਿਸ਼ਤੇਦਾਰੀ ਵੀ ਨਹੀਂ, ਫਿਰ ਬੀਜੀ ਕਿਸ ਕੋਲ ਆਈ ਹੋਵੇਗੀ।
ਜ਼ਰੂਰ ਕਿਸੇ ਸਿਆਣੇ ਬਾਬੇ ਕੋਲ ਆਈ ਹੋਣੀ ਹੈ। ਹਰਮੀਤ ਦੇ ਪਤੀ ਨੇ ਉਸਦੇ ਸਹੁਰੇ ਨੂੰ ਵੀ ਬੁਲਾ ਲਿਆ ਸੀ। ਅੱਧੀ ਰਾਤ ਨੂੰ ਹੋਸ਼ ਆਇਆ, ਪਰ ਉਹਨਾਂ ਸਾਰਿਆਂ ਨੂੰ ਦੇਖ ਕੇ ਹਰਮੀਤ ਦੀ ਸੱਸ ਦੇ ਹੋਸ਼ ਉੱਡ ਗਏ। ਡਾਕਟਰ ਸਾਹਿਬ, ਤੁਹਾਡਾ ਧੰਨਵਾਦ, ਮੈਨੂੰ ਬਚਾ ਲਿਆ। ਡਾਕਟਰ ਨੇ ਹਰਮੀਤ ਵੱਲ ਇਸ਼ਾਰਾ ਕਰਕੇ ਕਿਹਾ। ਨਹੀਂ ਮਾਤਾ, ਸਾਡੇ ਹਸਪਤਾਲ ਵਿੱਚ ਕੰਮ ਕਰਦੀ ਇਹ ਕੁੜੀ ਤੈਨੂੰ ਬੜੀ ਮੁਸ਼ਕਿਲ ਨਾਲ ਖੂਨ ਨਾਲ ਲੱਥਪੱਥ ਹੋਈ ਨੂੰ ਇੱਥੇ ਲੈ ਕੇ ਆਈ ਸੀ। ਧੰਨਵਾਦ ਇਸ ਦਾ ਕਰੋ, ਮੈਂ ਤਾਂ ਆਪਣਾ ਕੰਮ ਕੀਤਾ। ਅੱਜ ਰਾਤ ਕੱਟ ਲਵੋ, ਸਵੇਰੇ ਛੁੱਟੀ ਦੇ ਦੇਵਾਂਗੇ। ਇਹ ਬੋਲ ਡਾਕਟਰ ਉੱਥੋਂ ਚਲਾ ਗਿਆ। ਹਰਮੀਤ ਦੀ ਸੱਸ ਦੀਆਂ ਨਜ਼ਰਾਂ ਨੀਵੀਆਂ ਤੇ ਸ਼ਰਮ ਨਾਲ ਭਰੀਆਂ ਹੋਈਆਂ ਸਨ। ਸਹੁਰੇ ਨੇ ਪੁੱਛਿਆ ਕਿ ਕੀ ਕਰਨ ਆਈ ਸੀ ਇੱਧਰ? ਉਹ ਕਹਿਣ ਲੱਗੀ, ਮੈਂ ਸਿਆਣੇ ਕੋਲ ਆਈ ਸੀ ਇਸ ਦੀ ਕੁੱਖ ਬੰਨ੍ਹਣ। ਜਿਵੇਂ ਇਸ ਨੇ ਮੇਰਾ ਪੁੱਤ ਮੰਜੇ 'ਤੇ ਪਾਇਆ ਹੈ, ਰੱਬ ਕਰੇ ਇਸ ਦੀ ਕੁੱਖ ਵੀ ਕਦੇ ਹਰੀ ਨਾ ਹੋਵੇ। ਕਿਉਂ ਪਾਗਲ ਬਣਦੀ ਫਿਰਦੀ ਹੈਂ? ਅਕਲ ਨੂੰ ਹੱਥ ਮਾਰ। ਕਿਹੜੀ ਕੁੱਖ, ਕਿਸ ਦੀ ਕੁੱਖ ਫੂਕਣ ਦੀ ਗੱਲ ਕਰਦੀ ਹੈਂ? ਇਹ ਆਪਣਾ ਪੋਤਾ ਹੈ। ਹਰਮੀਤ ਦੇ ਢਾਈ ਸਾਲ ਦੇ ਮੁੰਡੇ ਨੂੰ ਆਪਣੀ ਗੋਦੀ ਵਿੱਚ ਲੈ ਕੇ ਉਸਦੇ ਸਹੁਰੇ ਨੇ ਆਖਿਆ, ਦੇਖ ਲੈ, ਇਹ ਸਭ ਤੇਰੇ ਕਰਕੇ ਹੈ। ਜਿਸ ਨੂੰ ਆਪਣਾ ਪਿਆਰ ਮਿਲਣਾ ਚਾਹੀਦਾ ਹੈ, ਉਸ ਨੂੰ ਇਹ ਮਜਬੂਰੀਆਂ ਦੇ ਮਾਰੇ ਗੁਆਂਢੀਆਂ ਕੋਲ ਛੱਡ ਕੇ ਆ ਜਾਂਦੇ ਹਨ। ਤੂੰ ਦੇਖਣ ਦੀ ਕੋਸ਼ਿਸ਼ ਕਰ, ਆਪਣਾ ਨਿੱਕਾ ਦੁਬਾਰਾ ਆ ਗਿਆ ਹੈ। ਹੁਣ ਜਿਹੜੀ ਟੱਕਰ ਬੀਜੀ ਤੈਨੂੰ ਆਟੋ ਵਾਲਾ ਮਾਰ ਕੇ ਗਿਆ ਹੈ, ਉਹ ਅਸੀਂ ਨਹੀਂ ਮਰਵਾਈ, ਪਰ ਫਿਰ ਵੀ ਤੈਨੂੰ ਰੰਗ ਦੇ ਕੱਪੜੇ ਸਾਡੇ ਘਰੋਂ ਮਿਲ ਜਾਣਗੇ, ਹਰਮੀਤ ਦੇ ਪਤੀ ਨੇ ਆਖਿਆ। ਸਹੁਰੇ ਕੋਲੋਂ ਮੁੰਡਾ ਫੜ ਕੇ ਹਰਮੀਤ ਦੀ ਸੱਸ ਉੱਚੀ-ਉੱਚੀ ਰੋਣ ਲੱਗ ਪਈ। ਉਹ ਆਪਣੇ ਹਰ ਹੰਝੂ ਨਾਲ ਮਾਫ਼ੀ ਮੰਗ ਰਹੀ ਸੀ। ਥੋੜ੍ਹੇ ਹਾਲਾਤ ਸੁਧਰੇ, ਫਿਰ ਉਹ ਇਕੱਠੇ ਹੋ ਗਏ। ਹਰਮੀਤ ਦੀ ਸੱਸ ਅੱਜ ਵੀ ਉਸਨੂੰ ਚੰਨ ਦਾ ਟੁਕੜਾ ਨਹੀਂ, ਪੂਰਾ ਚੰਨ ਹੀ ਕਹਿੰਦੀ ਹੈ। ਪਰ ਇੱਕ ਵਾਰ ਤਾਂ ਇਸ ਚੰਨ ਨੂੰ ਗ੍ਰਹਿਣ ਲੱਗ ਹੀ ਗਿਆ ਸੀ। ਹੁਣ ਹਰਮੀਤ ਦੇ ਇੱਕ ਨਹੀਂ, ਦੋ ਪੁੱਤਰ ਸਨ। ਇੱਕ ਜਿਹੜਾ ਹੁਣ ਢਾਈ ਸਾਲ ਦਾ ਸੀ ਤੇ ਦੂਜਾ ਉਸਦਾ ਦਿਓਰ ਜਿਹੜਾ ਹੁਣ ਅਠਾਰਾਂ ਸਾਲ ਦਾ ਸੀ। ਦੋਨਾਂ ਦਾ ਸੰਭਾਲ ਉਹ ਆਪ ਕਰਦੀ ਤੇ ਦੋਹਾਂ ਨੂੰ ਨਹਾਉਂਦੀ। ਸ਼ਾਇਦ ਇਹੀ ਉਸ ਲਈ ਚੰਨ ਬਣਨਾ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।